ਕਰ।
ਉਹ ਬਬਲੀ ਛੱਡ ਦੇ ਯਾਰ, ਹੁਣ ਵੀ ਕੀ ਫਰਕ ਰਹਿ ਗਿਆ?
ਉਹ ਨਹੀਂ, ਕੀ ਫਾਇਦਾ ਯਾਰ, ਮੈਂ ਕੱਚੀ ਗੱਲ
ਬਬਲੀ ਹੁਣ ਰੌਲਾ ਪਾਉਣਾ, ਤੇਰੀ ਮਰਜ਼ੀ ਹੈ ਯਾਰ।
ਹੁੰਦਾ ਜੇ ਫੋਟੀ ਹੁੰਦੀ ਨਾ, ਮੈਂ ਟਪਾ ਗਿਆ ਹੁੰਦਾ।
ਕੋਈ ਹੋਰ ਲੈ ਕੇ ਵੇਚ ਲੇਗਾ, ਕਿਉਂ ਬਈ?
ਸਮਝਿਆ ਕਿ ਨਾ? ਉਹ ਨਹੀਂ ਜ਼ਿੰਮੇਵਾਰੀ ਦਵਾਉਂਦਾ ਸੀ ਮੈਂ ਲਿਖਾਈ ਵਾਲਿਆਂ ਤੋਂ।
ਕੋਈ ਹੋਰ ਲੈ ਕੇ ਵੇਚ ਲੇਗਾ, ਨਵੇਂ ਪੁਰਾਣੇ ਕਰ ਲੇਗਾ, ਮੰਨ ਗਿਆ ਗੱਲ।
ਉਹ ਤਾਂ ਚੱਲਦੇ ਹੀ ਰਹਿੰਦੇ ਨੇਗੇ।
ਹੂੰ
ਕੋਈ ਲਵੇ ਵੀ ਲੱਗੇ ਅਗਲਾ ਉੱਥੇ, ਹੁਣ ਆਪ ਨੂੰ ਮਾੜਾ ਧੱਕਾ ਲੱਗਦਾ ਹੈ। ਵੇਚ ਦਿੰਦਾ ਮੈਂ ਹੁਣ ਹੈ।
ਕਿੰਨੇ ਦੇ ਲਾ, ਕਿੰਨੇ ਦੀ ਲਾਸਟ?
ਲਾਸਟ
ਲਾਸਟ
ਤੇਰੀ ਕੀ ਦਲਾਲੀ ਹੈਗੀ ਵਿੱਚ?
ਸਿੱਧੀ ਹਜ਼ਾਰ ਦੇ ਲਾ ਲਈ ਆਪਣੇ, ਦੋ ਲੈ ਲਾਂਗੇ, ਉਹ ਤੋਂ ਪੱਕੇ ਬੰਦੇ ਦੋ ਲੈ ਲਾਂਗੇ ਬਸ।
ਠੀਕ ਹੈ, ਪੱਚੀ ਦਾ ਬੱਚਾ ਲਾ,
ਉਹਨੇ ਟੈਟ ਹੋ ਜੂ ਬਸ ਤੂੰ ਤੇਰੇ ਫਿਰ ਫਿਰ ਹੁਣ ਲੈ
ਟਾਇਟ ਕੀ ਕਰ ਲਿਆ ਹੁਣ?
ਪੱਚੀ ਦਾ ਬੱਚਾ ਲਾ ਲਾ ਤੇਰੇ ਖਾਤਰ।
ਜੋੜਨਾ ਕਹਿੰਦਾ ਇਹ।
ਮੈਂ ਇਹਦੀ ਗੱਲ ਸਮਝ ਗਿਆ, ਮੈਂ
ਓਏ ਆਹੋ ਸਮਝ ਗਿਆ।
ਤੈਨੂੰ ਜੌੜੀ ਦੇ ਦੇਣੀ,
ਚੱਲੇ ਤਾਂ ਫੇਰ ਆ ਭੈਣ ਦਾ ਯਾਰ, ਨੱਬੇ ਪਚਾਨਵੇਂ ਲੱਖ ਹੋ ਜਾਣੇ।
ਤੇਰੇ ਜੋੜ ਨਾਲ ਨਹੀਂ ਮਰਦੇ ਅਸੀਂ।
ਹਾਂ, ਚੰਗੇ ਦੁੱਧ ਕਨੇ ਲਾਂਭਾ ਨਹੀਂ ਆਊਗਾ।
ਦੁੱਧ ਦਾ ਹੁੰਦਾ ਨਾ।
ਕਰਕੇ ਦੇਖਦਾ ਜੇ ਹੋਊਗੀ ਤਾਂ, ਜੇ ਦਸ ਦੀ ਹੋਊਗੀ ਤਾਂ ਕਰ ਦੇਣਾ, ਜੇ ਨਾ ਹੋਈ ਪਰ ਮੈਂ ਸਹੀ ਆ, ਮੰਨ ਜਾ ਤੂੰ।
ਨਹੀਂ ਨਹੀਂ, ਦਸ ਦੇ ਨਹੀਂ ਹੁੰਦੀ। ਨਾ ਨਾ, ਮੇਰੀ ਗੱਲ ਸੁਣ, ਨਾ ਨਾ, ਨਹੀਂ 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 ਹੁੰਦੀ
ਮੈਂ ਮੈਂ
ਗੋ
ਨਹੀਂ।
ਤੂੰ
ਗੋਨੇ ਵਾਲੇ ਪੰਦਰਾਂ ਵੀ ਲਾ ਦੇ।
ਲਾਈ ਜਾਂਦੇ ਨੇ ਮੁੱਲ
ਕਹਿੰਦਾ ਮੈਂ ਤੁਸੀਂ ਮੂਹਰੇ ਅੱਗਾ ਬਾਹਲਾ
ਲੈ
ਯਾਰ,
ਬਗਲ ਗਏ ਯਾਰ।
ਲੈ ਤੂੰ ਹੀ ਗੱਲ ਫਿਰ ਤੇਥੋਂ ਇਹ ਗੱਲ ਕੀ ਪੜਦਾ ਯਾਰ ਤੂੰ ਸਮਝ ਗਿਆ।
ਮੂਹਰੇ ਅੱਗੇ ਯਾਰ, ਮੇਰੀ ਗੱਲ ਅਸੀਂ ਫੜਾ ਕੇ ਹੁੰਦੇ ਉਹਨੂੰ।
ਹਾਂ, ਉਹ ਖਾਨ ਸਾਹਿਬ ਉਰੇ ਆ। ਬਸ ਤੁਸੀਂ ਤੁਸੀਂ ਇਹੀ ਕਹੀ ਚੱਲੋ ਵੀ ਤੀਹ ਤੋਂ ਘੱਟ ਨਹੀਂ ਦੇਣੀ, ਤੀਹ ਤੋਂ ਘੱਟ ਨਹੀਂ ਦੇਣੀ, ਜੇ ਜਿੰਨੇ ਦੀ ਹੋਊਗੀ ਮੈਂ ਖਿੱਚ ਧੂ ਕੇ ਕਰ ਦੂੰਗਾ ਬਸ। ਠੀਕ ਆ, ਉਰੇ ਆਓ ਜੀ। ਤੂੰ ਮੈਂ ਕਿੰਨੇ ਦੀ ਲੈ ਕੇ ਰਾਜੀ ਜਾ ਜਾ
एक से एक तो ਥੱਲੇ ਕਰਾ ਦੇ ਜੋ ਵੀ ਕਰਾ।
ਲੈ।
वो गाने इसकी कोई नहीं लेवा इतना सारा।
ਨਹੀਂ ਲੈਂਦਾ ਇਹ, ਮੈਨੂੰ ਪਤਾ ਇਹ ਤਾਂ ਤੇਰੇ ਗੇੜੇ
ਉਹ ਕਹਿੰਦਾ ਸਾਨੂੰ ਵੀਹ ਬਾਈ ਲਾਈ ਜਾਂਦੇ ਆ।
तो, तो लगाने से लगाया तो बीस भाई।
ਮਰਵਾਉਂਦਾ ਹੈ, ਇਹ ਤੇਰੇ ਗੇੜੇ ਮਰਵਾਉਂਦਾ ਹੈ।
ਉਹ ਯਾਰ ਤੂੰ ਮੇਰੀ ਗੱਲ ਸੁਣ ਲੈ,
एक एक तो ਥੱਲੇ आया तो ਥੱਲੇ
ਆਹੀ ਬੱਚੇ ਦਾ
नहीं ना।
ਬੱਚੇ ਦਾ ਇਹੀ ਆ, ਦੱਸ ਕੇ ਨਹੀਂ ਬੱਚਾ
ਮੈਂ ਦਸ ਦਸ ਕੇ ਨਹੀਂ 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 ਦਸ ਦਸ ਕੇ ਲਾਉਣਾ।
ਦੱਸੇ ਬਿਨਾਂ ਦੱਸੀ, ਕੱਚਾ ਕੰਮ ਨਾ ਕਰੀ,
ਇੱਕ ਮਿੰਟ ਛੱਡ, ਉਹ ਛੱਡ ਦਾ ਇੱਕ ਮਿੰਟ ਦਸ ਦੱਸੂਗਾ, ਛੱਡ ਦੇ, ਦਸ ਦਸ ਦਾ ਲਾਉਣਾ, ਉਹ
ਕੱਚਾ ਕੰਮ ਨਾ ਦੱਸ। ਦੱਸ ਦੇ ਕੋਈ ਨਹੀਂ, ਫਿਰ ਦੱਸ ਦੇ ਫਿਰ ਕੋਈ ਨਹੀਂ, ਦੱਸ ਦੇ ਛੱਡ ਦਾਂਗੇ ਫਿਰ। ਹੈ ਨਾ ਨਾ
ਨਹੀਂ ਨਹੀਂ ਨਹੀਂ
ਛੱਡ ਦੇ
ਨਹੀਂ ਲੱਗਦਾ, ਨਹੀਂ ਲੱਗਦਾ।
ਨਹੀਂ ਨਹੀਂ, ਜਿੱਥੇ ਤੈਨੂੰ ਕਿਹਾ ਹੈ।
ਪੰਮੇ, ਠੀਕ ਆ,
ਮੈਂ ਤੈਨੂੰ ਜੇ ਮੈਂ ਕਿਹਾ ਉਵੇਂ ਲੱਗੂਗਾ।
ਨਹੀਂ ਨਹੀਂ, ਅਸੀਂ ਤੈਨੂੰ ਮੋੜਿਆ ਨਹੀਂਗਾ। ਨਾ ਨਾ, ਹੋਰ ਨੂੰ ਅਸੀਂ ਰਾਹ ਹੀ ਨਹੀਂ ਦਿੱਤਾ।
ਛੱਡੀ ਇੱਕ ਮਿੰਟ, ਛੱਡੀ, ਉਹ ਛੱਡ ਦਾ, ਉਹ ਛੱਡ ਦਾ ਦੇ ਇੱਕ ਮਿੰਟ, ਇੱਕ
ਬੱਚਾ ਛੱਡ ਦੂੰਗਾ ਜੇ ਤੇਰਾ ਕੰਮ ਆਪਾਂ ਫਿਰ ਛੱਡੂਗਾ।
ਬੜਾ ਫਰਕ ਪਿਆ ਹੈ।
ਮਿੰਟ ਤੇ ਛੱਡੀ। ਕੋਈ ਕੋਈ ਨਹੀਂ ਫਰਕ ਹੋਇਆ ਫੜ ਲਈ ਬੱਚਾ, ਫੜ ਲਈ, ਫਰਕ ਹੋਇਆ ਬੱਚਾ ਫੜ ਲਈ, ਪਰ ਹਟੋ, ਪਰ ਖੜ ਜਾ
ਨਹੀਂ ਨਹੀਂ, ਬੜਾ ਫਰਕ ਪਿਆ।
ਮੈਂ ਦੱਸ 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 ਫਿਰ ਛੱਡ ਦਾਂਗੇ, ਫਿਰ
ਇੱਕ ਮਿੰਟ, ਉਹ ਛੱਡ ਕੇ ਦੱਸ ਕੇ ਛੱਡੋ, ਉਹ ਉਹ
ਨਹੀਂ ਹੁੰਦਾ ਜੀ।
ਫਿਰ ਛੱਡ ਦਾਂਗੇ।
ਦੱਸ ਕੇ ਛੱਡੂ, ਇੱਕ ਮਿੰਟ ਤਾਂ ਛੱਡ,
ਦੱਸ ਦੇ ਫਿਰ, ਕਿਹੜਾ ਕਰਦਾ ਯਾਰ, ਇਹ ਤਾਂ ਖੜਾ ਇੱਕ ਨਹੀਂ ਆਪ ਤਾਂ ਕੀ ਲਿਆਣਾ ਕਿੱਥੇ ਹੈ।
ਇੱਕ ਮਿੰਟ। ਨਹੀਂ ਨਹੀਂ ਉਹ ਰਾਸਤੇ ਦਾ ਬਹੁਤ ਮਾੜਾ ਜਿਹਾ ਛੱਡੀ, ਇੱਕ ਮਿੰਟ ਛੱਡ ਦੇ, ਇੱਥੇ ਜਾ ਮਾੜਾ ਜਿਹਾ ਛੱਡ ਦੇ ਇੱਕ ਮਿੰਟ।
ਹਾਂ ਦੱਸ, ਉਹ ਤੂੰ ਦੱਸ ਤਾਂ ਸਹੀ, ਤੂੰ ਬੋਲ ਦੇ ਮੂੰਹ ਨਾਲ
ਹੁਣ ਤੈਨੂੰ ਕਹਿ ਤਾਂ ਦਿੱਤਾ ਯਾਰ, ਫੇਰ
ਨਾ। ਪਰ ਜਿਵੇਂ ਤੈਨੂੰ ਕਿਹਾ ਉਵੇਂ ਹੋਊਗੀ।
ਉਹ ਕਿੱਥੇ ਉਹ ਹੈ ਨਹੀਂ, ਤੀਹ ਵਾਲੇ ਖਰਚੇ ਵੀ ਪੈਣੇ ਉਹਨੂੰ।
ਨਹੀਂ
ਨਹੀਂ ਨਹੀਂ, ਫਿਰ ਖੜੀ ਰਹਿਣ ਦੇ।
ਇੱਕ ਮਿੰਟ ਛੱਡ, ਉਹ ਇੱਕ ਮਿੰਟ ਛੱਡੀ ਤਾਂ ਸਹੀ, ਇੱਕ ਮਿੰਟ, ਉਹ ਇੱਕ ਮਿੰਟ ਛੱਡ ਦੇ ਜੇ।
ਮੈਂ ਛੱਡ ਤਾਂ ਦੂੰਗਾ ਤੇ
ਪਰੇ ਹੋ ਨਾ, ਕੱਚਾ ਕੰਮ ਨਹੀਂ ਕਰਦਾ ਮੈਂ ਤੇਰੇ ਤੇ- ਉਹ ਬੋਲੂ ਬੋਲ ਇੱਕ ਮਿੰਟ ਛੱਡ ਛੱਡੀ, ਇੱਕ ਮਿੰਟ ਛੱਡੀ, ਜੋ ਦਲਾਲੀ ਉੱਤੇ ਮਾਰ ਦਿੰਦਾ ਉਹਦੀ ਗਿਆਰਾਂ ਦੀ ਆ, ਛੱਡ ਦੇ
ਨਾ ਨਾ ਨਾ, ਬਾਈ ਬੋਲਦੇ ਬੋਲਦੇ ਫਿਰ ਛੱਡਾਂਗੇ, ਦੱਸ ਦੇ ਕੋਈ ਨਹੀਂ। ਛੱਡਿਆ ਤਾਂ ਛੱਡਿਆ ਜਾਊਗਾ ਤਾਂ ਕੁਛ ਹੁੰਦਾ। ਕਿੰਨੇ ਦੀ? ਨਾ ਨਾ
ले बांधे बांधे चल ले जा।
ਨਾ ਨਾ, ਹੁਣ ਆਪਣਾ ਹੋਣੀ ਨਹੀਂ, ਸੌਦੇ ਨਹੀਂ ਹੁਣ ਆਪਣਾ ਬੜਾ ਫਰਕ ਆ ਹੁਣ ਨਹੀਂ।
ਉਹ ਛ- ਇੱਕ ਮਿੰਟ ਫਿਰ
ਨਾ ਕੱਚਾ ਕੰਮ ਕਰਦਾ ਕੱਚਾ ਮਾਰਿਆ
ਉੱਥੇ ਹੀ ਹੋਊਗਾ ਬੱਚੇ ਜਿਵੇਂ ਤੈਨੂੰ ਕਿਹਾ।
ਉਹ ਯਾਰ ਹੁਣ ਤੁਸੀਂ ਐਵੇਂ ਕਹੀ ਜਾਂਦੇ ਵੀਹ ਬਾਈ ਲੱਗਦਾ ਅੱਗਾ ਪਕੜੀ ਜਾਂਦੇ, ਤੁਹਾਡੀ ਮਰਜ਼ੀ ਹੈ ਯਾਰ।
ਅਸੀਂ ਉਹਦੀ ਫੜਾ ਦਿੰਦੇ, ਅਸੀਂ ਉਹਦੀ ਫੜਾ ਦਿੰਦੇ, ਅਸੀਂ ਇਹ ਕੰਮ ਨਹੀਂ ਕਰਦੇ।
ਹਾਂ ਚੱਲ ਇੱਕ ਮਿੰਟ, ਹੁਣ ਫੜਨੀ ਆ, ਫੜਨੀ ਨੀ, ਤੇਰੀ ਮਰਜ਼ੀ। ਇੱਕ ਮਿੰਟ ਛੱਡ, ਪਰੇ ਹਟ, ਇੱਧਰ ਹਟ, ਇੱਧਰ ਕਰ ਮੈਂ ਇਹਨੂੰ
ਇਹ ਤਾਂ ਹੋ ਜੂਗੀ।
ਆ ਵੀਰੇ ਤੈਨੂੰ ਬਤਾਉਣਾ ਮੈਂ ਥੱਲੇ ਬੈਠ ਖੜਦਾ ਜਾ, ਇੱਕ ਮਿੰਟ ਖੜਦਾ ਜਾ, ਦੱਸ ਕੇ ਹੀ ਕਰੂੰ ਮੈਂ, ਦੱਸ ਕੇ ਹੀ ਕਰੂੰ।
ਨਾ ਨਾ, ਦੱਸ ਕੇ ਦੱਸ ਕੇ ਥੋੜੀ ਹੋਊਗੀ।
ਛੱਡ ਦੇ ਇੱਕ ਮਿੰਟ ਦਾ, ਛੱਡ
ਨਹੀਂ ਨਹੀਂ, ਕੱਚਾ ਕੰਮ ਨਹੀਂ ਕਰਦਾ,
ਨਾ
ਕੱਚਾ ਕੱਚਾ ਕੰਮ ਨਹੀਂ ਕਰਦਾ।
ਇੱਕ ਮਿੰਟ ਛੱਡੀ, ਆਏ ਉਹਨੇ ਵੀ ਨੀ ਮੰਨਣਾ।
ਦੱਸ ਕੇ
ਇੱਕ ਮਿੰਟ ਛੱਡ ਤਾਂ ਦੇ, ਫਲ ਵੀ ਫੜਨਾ, ਛੱਡ ਦੇ ਇੱਕ ਮਿੰਟ।
ਦੱਸ ਆ ਕੋਈ ਨਹੀਂ।
ਉਹ ਦੱਸ ਤਾਂ ਦੇ,
ਉਹ ਦੱਸਦਾ ਦੱਸੂ, ਉਹ ਦੱਸੂਗੇ ਉਹ ਨਹੀਂ ਕੁਛ ਉਹ ਕਰਦਾ।
ਫਿਰ ਛੱਡਿਆ ਜਾਊਗਾ ਇੱਕ ਪੰਜ ਦਾ ਇੱਕ ਯਾਰ। ਹਾਂ,
ਚੱਲ ਇੱਕ ਮਿੰਟ ਛੱਡ ਜਾਂ ਪੰਦਰਾਂ ਦੀ ਛੱਡ, ਉਹ ਛੱਡ ਇੱਕ ਮਿੰਟ,
ਉਹ ਤੂੰ ਦੱਸ ਦੇ ਫਿਰ। ਨਾ ਨਾ, ਹੁੰਦੀ ਨਹੀਂ, ਹੁੰਦੀ ਜਿਵੇਂ ਹੁੰਦੀ ਨਹੀਂ। ਮੈਂ ਕਿਹਾ ਯਾਰ ਨਹੀਂ ਹੁੰਦੀ।
ਨਹੀਂ ਹੁੰਦੀ ਨਹੀਂ।
ਮੈਂ ਕਿਹਾ ਬੰਨੀ ਨੇ ਇਸ ਤਾਂ ਅਸੀਂ ਕਿਹਾ ਤੂੰ
बांधे यार,
ਹੁਣ ਇੱਕ ਛੱਡ ਦੇ ਓਏ, ਉਹ ਛੱਡ ਦੇ ਹੁਣ ਓਏ
ਫੜੋ ਪਰਿਵਾਰ ਤੇ ਛੱਡਿਆ ਕਦੋਂ ਅਸੀਂ।
ਮਾਂਗਰ ਨਹੀਂ ਆਉਂਦੀ।
ਪੰਮੇ, ਹੁਣ ਛੱਡ ਦੇ ਬਈ।
ਨਹੀਂ ਹੁੰਦੀ, ਨਹੀਂ
ਨਹੀਂ ਨਹੀਂ, ਮੈਂ ਛੱਡ ਦਿੰਦਾ ਖੁਸ਼ ਹੋ ਕੇ। ਮੈਂ ਸਾਰਿਆਂ ਨੂੰ ਤੈਨੂੰ ਛੱਡ ਕੇ ਗੱਲ ਕਰੀ ਹੈ।
छोड़ दे यार, छोड़ दे, बांध ले मेरे बांध ले।
ਬੰਨਣਾ ਇਸ ਤਾਂ ਬੰਨਣਾ ਕੋਈ ਨਹੀਂ।
ਲੈ ਇੱਕ ਮਿੰਟ ਛੱਡ, ਇੱਕ ਮਿੰਟ, ਉਹ ਛੱਡ ਦੇ।
ਬੜਾ ਫਰਕ ਆ ਬਾਈ, ਸਾਲਾ ਫਰਕ ਆ।
ਬਾਹਲਾ ਫਰਕ ਹੈ ਬਾਬਾ।
ਉਹ ਕੋਲ ਯਾਰ ਪੰਦਰਾਂ ਦੀ ਕਹਦਾ ਮੈਨੂੰ
ਨਹੀਂ ਨਹੀਂ ਨਹੀਂ,
ਇਹ ਤਾਂ ਹੁਣ ਡੈਂਗੇ ਤੋਂ ਲਾਂ ਖਾਂ ਕਹੇ ਇਹਦਾ।
ਬਾਹਲਾ
ਯਾਰ, ਗੌਰ ਦੋ ਜਾ ਵੀ ਦੇਖ ਲੈ,
ਬਾਹਲਾ ਫਰਕ ਆ।
ਹਾਂ
ਐ ਸੁਧੂਗੀ ਜੇ ਸੁਧਨੀ ਆ।
मैं तो हमारे है ही ना यार।
ਉਹ ਤਾਂ ਮੈਨੂੰ ਸੁਣੀ ਜਾਂਦੇ ਤੇ ਮੈਨੂੰ ਪਤਾ ਪਤਾ ਇਹਨਾਂ ਦਾ, ਸਾਹਮਣੇ ਬੰਦੇ ਆ ਇਹ।
ਹਾਂ,
ਗੋਪਲਾ, ਆਪਾਂ ਲੁਕੋ ਇੱਕ ਰੁਪਈਏ ਦਾ ਨਹੀਂ ਰੱਖਦੇ।
ਠੀਕ ਆ ਯਾਰ,
ਨਹੀਂ ਠੀਕ ਨਹੀਂ, ਸਾਨੂੰ ਪਤਾ ਗਾ।
ਗਲਤ ਨਹੀਂ ਹੁਣ
ਉਹ ਨਹੀਂ ਐ ਕਿਹੜਾ ਮਾਂ ਕਹਿੰਦੀ ਬਾਹਰ
ਨਹੀਂ ਹੁੰਦੀ ਨਹੀਂ, ਮੈਨੂੰ ਪਤਾ ਇਹਦਾ ਤੇ ਮੇਰਾ ਫਰਕ ਹੀ ਨਹੀਂ
ਪਰ
ਤੇਰਾਂ
ਕੋਈ।
ਉਹ ਤਾਂ ਪਹਿਲ ਮੈਂ ਤੈਨੂੰ ਐਂ ਕਹਿਣਾ ਪੰਦਰਾਂ ਦੀ ਕਹਦਾ ਮੈਂ ਤਾਂ
ਤੇਰਾਂ ਤੇਰਾਂ ਚੌਦਾਂ ਸੇਰੀ ਆ ਕਿਹੜਾ ਕੋਈ।
ਨਹੀਂ ਹੁੰਦੀ ਨਹੀਂ, ਨਹੀਂ ਹੁੰਦੀ ਨਹੀਂ।
ਫਿਰ
ਮੈਂ ਸਾਰਿਆਂ ਨੂੰ ਛੱਡ ਕੇ ਤੈਨੂੰ ਹੋਰ ਵੀ ਛੱਡ ਕੇ ਕਿਹਾ, ਉਹ ਕਮਲੀ ਗੱਲ ਕਰੀ ਜਾਂਦਾ।
ਉਹ ਯਾਰ ਗਲਤ ਨਹੀਂ ਕਿਹਾ ਤੈਨੂੰ ਮੈਂ, ਛੱਡ ਦੇ।
ਨਹੀਂ ਨਹੀਂ, ਉਹ ਨਹੀਂ ਹੁੰਦੀ।
ਉਹ ਨਵੇਂ ਪੁਰਾਣੇ ਕਰ ਲਿਓ, ਬ- ਉਹ ਨਵੇਂ ਪੁਰਾਣੇ ਕਰ ਲਿਓ। ਬੈਠ ਓਏ, ਉਹ ਬੈਠ ਬੈਠ ਬੈਠ, ਉਹ ਕੱਚੀ ਨਹੀਂ ਕਰਦਾ, ਬੈਠ ਤੇ ਸਹੀ।
ਨਹੀਂ ਦੱਸ ਕੀ ਫਾਇਦਾ, ਕੱਚੀ ਗੱਲ ਆ, ਕੱਚੀ ਗੱਲ ਬੱਚੇ ਫੜ ਕੇ ਟਾਇਰ ਬੱਚੇ।
ਉਹ ਕਿ ਬੈਠ
ਬਾਬਲੀ
ਉਹ ਨਹੀਂ, ਉਹ ਨਹੀਂ, ਨਹੀਂ ਹੁੰਦਾ ਨਹੀਂ।
ਬਹਿ ਜਾ ਮੈਂ ਇੱਕ ਮਿੰਟ ਖੜਦਾ ਯਾਰ, ਬੈ-
ਮੈਂ ਕਿਹਾ
ਕੀ ਫਾਇਦਾ
ਬੈਠ, ਉਹ ਬੈਠ ਤਾਂ ਇੱਕ ਮਿੰਟ, ਬ-
ਉਹ ਨਹੀਂ,
ਬਾਬਲੀ?
ਬੈਠ ਤਾਂ ਯਾਰ ਇੱਕ ਮਿੰਟ।
ਉਹ ਨਹੀਂ,
ਨਹੀਂ ਯਾਰ, ਹੁੰਦੀ ਮੈਂ ਉਹ ਦੋ ਘੱਟ ਇੱਕ ਰੁਪਿਆ ਨਹੀਂ
ਉਹ ਸੁਣ,
ਉਹ ਨਹੀਂ ਆਪਾਂ ਕਹ
ਲੈਣੀ।
ਉਹ ਬਬਲੀ ਛੱਡ ਦੇ ਯਾਰ, ਹੁਣ ਐਵੇਂ ਕੀ ਫਰਕ ਕਰੇਗਾ
ਨਹੀਂ ਕੀ ਫਾਇਦਾ ਯਾਰ, ਮੈਂ ਕੱਚੀ ਗੱਲ
ਲਵਾਉਣ ਦਾ ਕੀ ਫਾਇਦਾ? ਅਰੇ
ਬਬਲੀ? ਹੁਣ ਰੌਲਾ ਪਾਉਣਾ ਤੇਰੀ ਮਰਜ਼ੀ ਐਵੇਂ ਜੇ ਹੁਣ ਗਲਤ ਨਹੀਂ ਮੈਂ ਤੈਨੂੰ ਕਹਿੰਦਾ, ਛੱਡ ਦੇ।
ਅਗਲਾ ਨਹੀਂ, ਅਗਲਾ ਵੀ ਚੱਲੇ ਯਾਰ, ਉਹੀ ਤਾਂ ਗੱਲ ਫਿਰ।
ਉਹ ਚੱਲੂਗਾ ਅਗਲਾ ਵੀ ਭਾ ਨਾ ਹੁਣ ਖਰਚੇ ਪੈਂਦਾ, ਤੈਨੂੰ ਵੀ ਪਤਾ।
ਨਹੀਂ, ਖਰਚ ਖਰਚ ਤਾਂ ਉਹਨੂੰ ਕਿਹੜਾ ਪੈਂਦੇ ਨਹੀਂ, ਖਰਚੇ ਪੈ ਕੇ ਹੈਗੇ।
ਛੱਡ ਦੇ ਇੱਕ ਮਿੰਟ, ਉਹ ਇੱਕ ਮਿੰਟ ਛੱਡ, ਇੱਕ ਮਿੰਟ ਤਾਂ ਛੱਡ ਦੇ।
ਨਹੀਂ
ਉਹ ਬਬਲੀ ਛੱਡ ਦੇ ਯਾਰ, ਫਿਰ ਮੈਂ ਮਾਰੀ ਜਾ ਪਸਮਾ ਤੇ ਲੈਣ ਦੇ।
ਤਾਰਾਂ ਤਾਂ ਉਹ ਮਾਰੀ ਜਾਂਦਾ ਗਾ ਫਿਰ।
ਛੱਡੀ ਪਰ ਮੈਂ ਹੁਣ ਤੈਨੂੰ ਗਲਤ ਰੁਪਈਆ ਨਹੀਂ ਲਾਇਆ, ਹੁਣ ਤੇਰੀ ਮਰਜ਼ੀ ਆ।
ਨਹੀਂ, ਮੈਂ ਫੜਾ ਦਿੰਦਾ ਖੁਸ਼ ਹੋ ਕੇ। ਮੈਂ ਨਹੀਂ ਨਹੀਂ ਨਹੀਂ, ਉਹ ਬਹੁਤ ਲੱਗੀ ਜਾਂਦੇ ਤੇਰੇ ਪੂਰੇ ਨੇ
ਛੱਡ ਇੱਕ ਵਾਰ ਛੱਡ,
ਤੇਰੇ ਨਾਲ
ਉਹ ਨਹੀਂ ਉਹ ਕੀ ਪਤਾ ਕਿੱਥੇ ਕਰਨਾ, ਮੈਨੂੰ ਪਤਾ ਜਦੋਂ ਯਾਰ, ਮੈਨੂੰ ਪਤਾ ਕਿੱਥੇ ਹੋਊਗੀ ਇਹ।
ਉਹ ਛੱਡ ਦੇ ਬਬਲੀ ਯਾਰ,
ਜਦੋਂ ਯਾਰ
ਗਲਤ ਨਹੀਂ
ਹੈ
ਜਦੋਂ ਤੈਨੂੰ ਮੈਂ ਵਿਸ਼ਵਾਸ ਹੀ ਨਹੀਂ ਕਰਿਆ ਤੇਰਾ
ਛੱਡ ਦੇ। ਜੇ ਚੱਲ ਗਿਆ ਚਲਾ ਦੂੰ ਹੋਰ ਪੱਕੀ ਠੱਕੀ ਮਾਰ ਕੇ, ਜੇ ਚੱਲ ਗਿਆ ਚਲਾ ਦੂੰ, ਨਹੀਂ ਫੜਨੀ ਆਉਂਦੀ ਬਸ ਯਾਰ, ਕਿਉਂ ਗੱਲਾਂ ਕੇ ਬਾਹਰ ਨਹੀਂ ਹੋਣੀ ਬਬਲੀ ਯਾਰ, ਗੱਲਾਂ ਨਹੀਂ, ਇਹ ਗੱਲਾਂ ਦਾ ਫਾਇਦਾ ਨਹੀਂ, ਬਾਹਰ ਨਾ ਉਹਨੇ ਜਾਣਾ, ਇਹਦੀ ਗੱਲਾਂ ਦਾ ਫਾਇਦਾ ਨਹੀਂ
ਮੈਨੂੰ ਪਤਾ ਬਾਹਰ ਹੋਊਗੀ, ਨਹੀਂ ਹੋਊਗੀ, ਨਹੀਂ ਮੈਨੂੰ ਪਤਾ ਯਾਰ।
थोड़ी नहीं छोड़ी, छोड़ दे
ਗੱਲ।
ਤੇਰੀ ਹੋਰ ਬੋਲ ਵੀ ਅਸੀਂ ਆਏ ਨਹੀਂ ਹੈਗੇ ਵੀ ਸਾਲ ਬਾਅਦ ਆਏ ਆਂਗੇ।
बंद चल।
ਪੰਮੇ ਗਲਤ ਨਹੀਂ ਸੀ, ਠੀਕ ਸੀ ਯਾਰ।
ਆਪ ਦੇ ਦਾ ਘੋੜਾ ਦੱਸੀ ਆ।
और चौड़ा पड़ लिया दुनिया से ज्यादा।
ਉਹ ਚੌੜਾ, ਉਹ ਖੜ ਜਾ ਯਾਰ ਚੌੜਾ, ਪੰਮੇ ਨਾ ਮੋੜ, ਤੇਰੀ ਸੌ ਤੇਰੀ ਸੌ ਨਾ ਮੋੜ, ਗਲਤ ਨਹੀਂ ਕਹਿੰਦਾ ਮੈਂ ਤੈਨੂੰ, ਮੰਨ ਗਿਆ ਗੱਲ।
ਉਹ ਯਾਰ ਹਾਂ ਇੱਕ ਮਿੰਟ ਛੱਡ, ਇੱਕ ਮਿੰਟ ਮੈਂ ਤੈਨੂੰ ਦੱਸਦਾ, ਮੈਂ ਛੱਡਦਾ ਸੀ ਤੂੰ
ਛੱਡ ਦੇ ਇੱਕ ਮਿੰਟ ਹੁਣ, ਛੱਡ ਦੇ ਇੱਕ ਮਿੰਟ,
ਉਹ ਨਹੀਂ ਨਹੀਂ ਭਾਈ
ਤੈਨੂੰ ਦੱਸੂਗਾ।
ਉਹ ਇੱਕ ਮਿੰਟ ਪੰਮੇ ਗੱਲ ਸੁਣ ਲਾ, ਹੁਣ ਮੈਂ ਮਾਨ ਰੱਖਿਆ ਕਰੋ ਮਾੜਾ ਮੋਟਾ, ਲੱਗੇ ਰਹਿਣ ਦੇ ਕੋਈ ਨਹੀਂ, ਪਰ ਕੋਈ ਨਹੀਂ,
ਹੁੰਦੀ ਨਹੀਂ ਨਾ ਤੇਰਾ ਫਿਰ ਹੋਰ ਲੱਗਿਆ ਸਾਈਡ ਤੇ ਕਰੇ।
ਉਹ
ਛੱਡ ਦੇ।
ਉਹ ਨਹੀਂ ਨਹੀਂ
ਉਹ ਗਾਹਕ ਨਹੀਂ
ਉਹ ਇੱਕ ਬਬਲੀ ਜੇ ਤਾਂ ਲਿਆਰੀ ਆ ਫਿਰ ਤਾਂ ਛੱਡ ਦੇ ਭਰਾ ਬਣ ਕੇ,
ਨਹੀਂ
ਜਾਂ ਫਿਰ ਹੁਣ ਜੋ ਕੋਲੋਂ ਪੈਂਦੇ ਨੇ ਹੁਣ ਫਿਰ ਹੁਣ ਹੋਰ ਹੁਣ
ਕੋਲੇ ਤੇਰੇ ਕੱਖ ਨਹੀਂ ਪੈਂਦਾ ਮੈਨੂੰ ਪਤਾ, ਨਹੀਂ ਪੈਂਦਾ, ਛੱਡ ਦੇ ਪੰਮੇ ਹੁਣ
ਪੈਂਦਾ ਕਿਉਂ ਨਹੀਂ ਬਾਬੀ ਫਰਕ ਹੁੰਦਾ ਉਦੋਂ ਤਾਂ।
ਨਹੀਂ
ਪਰੇ ਹੋ ਇੱਕ ਮਿੰਟ ਛੱਡ
ਉਹ ਨਹੀਂ ਬਬਲੀ ਕਿਉਂ ਕੱਚੀਆਂ ਗੱਲਾਂ ਕਰਦਾ ਯਾਰ।
ਨਹੀਂ ਆਪਾਂ ਛੱਡ ਦੇਣੀ, ਆਪਾਂ ਛੱਡ ਨਹੀਂ ਛੱਡਣਾ, ਛੱਡ ਦੇ। ਨਹੀਂ ਨਹੀਂ ਹੁੰਦੀ, ਉਹ ਨਹੀਂ ਹੁੰਦੀ, ਮੈਨੂੰ ਪਤਾ ਯਾਰ।
ਬਬਲੀ ਯਾਰ, ਛੱਡ ਦੇ ਯਾਰ ਇੱਕ ਮਿੰਟ ਛੱਡ ਦੇ, ਫਿਰ ਫੜ ਵੀ ਚੰਗਾ।
ਮੈਂ
ਮੈਂ ਯਾਰ
ਉਹ ਫੜ ਨਹੀਂ, ਛੱਡ ਦੇ,
ਉਹ ਯਾਰ ਤੂੰ
ਉਹ ਇਹਨੂੰ ਕਿਉਂ ਮਾਰਿਆ?
ਉਹ ਇਹਨੂੰ ਕਿਉਂ ਮਾਰਦਾ? ਇੱਕ ਮਿੰਟ, ਉਹ ਇੱਕ ਮਿੰਟ ਛੱਡ ਦੇ, ਇੱਕ ਮਿੰਟ ਛੱਡ, ਅੱਛਾ ਇੱਕ ਮਿੰਟ ਪਰੇ ਜਾਓ।
ਉਹ ਮੈਂ ਛੱਡ ਦਿੰਦਾ ਯਾਰ। ਉਹ ਨਹੀਂ ਨਹੀਂ ਹੁੰਦੀ ਨਹੀਂ। ਉਹ ਯਾਰ ਉਹ ਯਾਰ ਯਾਰ
ਉਹ ਤੂੰ ਦੱਸ ਤਾਂ ਦੱਸ ਦੇ ਨਹੀਂ ਯਾਰ,
ਉਹ ਤੁਸੀਂ ਟੱਕਰੇ ਦੋ ਜਣੇ ਚੰਬੜੇ ਪਏ ਆ ਲੋੜਾ।
ਉਹ ਯਾਰ ਚੀਜ਼ ਦੇ ਖਾਤਰ ਖੜਿਆ ਯਾਰ, ਛੋਟੀ ਹੁੰਦੀ ਫੜਾ ਕੇ ਟੱਪ ਗਿਆ ਮੈਂ ਤਿੰਨ ਵੱਜਣ ਵਾਲੇ ਹੋ
छोड़ दे, ये जितना छोड़ेगा तो ये जंगे।
ਇੱਕ ਮਿੰਟ
ਗਏ
हाँ
ਫਿਰ ਪੰਮੇ ਗੱਲ ਤੈਨੂੰ ਗਲਤ ਰੁਪਈਆ ਨਹੀਂ ਕਹਿੰਦਾ,
ਹੈ। ਫਿਰ ਮੈਂ ਇਹਨੂੰ ਵੀ ਭੈਣ ਚੋਦ ਮੈਂ ਲਿਖਾਈ ਵਾਲਿਆਂ ਦੀ ਜ਼ਿੰਮੇਵਾਰੀ ਲਈ ਮੈਂ ਹੋਰ ਵੀ ਉੱਥੋਂ ਕਹਾ ਦੇ।
ओ दादा ये जंगे। अरे
ਇਹ ਕਹਿੰਦਾ ਵੀ ਇਹ ਕਹਿੰਦਾ ਕਿ ਦੁੱਧ ਨਹੀਂ
ਕੀ ਤੋਂ ਕਹਿ ਗਏ
ये भी आदमी आदमी कौन है?
ਹੈਗਾ ਦਸ ਕਿਲੋ ਦਾ, ਮੈਂ ਕਿਹਾ ਚੌਦਾਂ ਕਿਲੋ ਹੈ। ਉਹ ਨਹੀਂ ਹੈਗਾ ਵੀ ਸਾਲ ਬਾਅਦ ਆਉਣਾ ਵੀ ਟੱਪਣ ਵਾਲਾ।
लाड़ा में रखा चौदह किलो तो चौदह किलो
ਹਾਂ
ਛੱਡ
ਦੁੱਧ
वैसे न देखिए।
ਉਹ ਬਬਲੀ ਛੱਡ ਦੇ ਯਾਰ,
ਸਹੀ ਆ, ਮੈਂ ਤੇਰੀ ਗੱਲ ਇਹ ਕਿਹੜਾ ਵੀ ਖੋਟੀ ਆ ਯਾਰ।
ਵੀ ਇਹ ਮਹੀਨੇ ਦੀ ਸੂਈ ਹੈਗੀ।
ਇੱਕ ਮਿੰਟ ਛੱਡੀ, ਇੱਕ ਮਿੰਟ ਪੰਮੇ ਜੇ ਹੋਊਗੀ ਤਾਂ ਕਰ ਦੂੰਗਾ, ਨਹੀਂ ਤੂੰ ਫੜ ਦੀ।
ਨਹੀਂ ਨਹੀਂ ਭਾਈ ਮੈਂ ਨਹੀਂ ਨਹੀਂ ਉਹ ਕੱਚੀ ਮੈਨੂੰ ਪਤਾ ਹੈ ਨਹੀਂ ਲਾਉਣ
ਹਾਂ
ਕੱਖ ਵੀ ਨਹੀਂ ਫਰਕ ਯਾਰ, ਕਾਹਦਾ ਫਰਕ ਲੈ
ਬੜਾ ਫਰਕ ਹੈ। ਹਾਂ ਹਾਂ ਮੈਂ ਪੱਚੀ ਤੇ ਖਾ ਪੱਚੀ ਦੀ ਦੇਣੀ ਹੈ, ਇਹ ਤਾਂ ਪੰਦਰਾਂ ਤੇ ਖੜਾ ਹੈ।
ਲੈ ਪੰਦਰਾਂ ਦੀ ਕਹਿੰਦਾ ਯਾਰ, ਇਹਨੂੰ ਦੱਸ ਕੀ ਫਰਕ ਹੈ?
ਕਿੰਨਾ ਫਰਕ ਹੈ?
ਫਰਕ ਹੈ ਲੈ ਦੱਸ, ਐਵੇਂ ਪਬਲਿਕ ਜੇ ਗੱਲਾਂ ਕਰੀ ਜਾਣੇ।
ਹਾਂ ਪੰਦਰਾਂ।
ਮਗਰ ਵੀ ਦੇਖ ਯਾਰ, ਤੂੰ ਤਾਂ ਹੁਣ ਤੇ ਤੇਰੀ ਚੀਜ਼ ਆ, ਤੂੰ ਕਹੀ ਜਾ।
ਹਾਂ ਹਾਂ ਉਹ ਯਾਰ ਬਈ ਮੈਨੂੰ ਪਤਾ ਨਹੀਂ ਨਹੀਂ ਨਹੀਂ
ਪੰਮੇ ਇਹ ਨਹੀਂ ਗੱਲਾਂ ਹੁੰਦੀਆਂ, ਹਰੇਕ ਚੀਜ਼ ਦੇਖ ਕੇ ਅਗਲਾ ਲੈਂਦਾ।
ਬਈ ਆ ਨਾ ਬਣਾਓ ਯਾਰ।
ਕੱਖ ਨਹੀਂ ਯਾਰ, ਓਏ ਕੁਛ ਨਹੀਂ, ਇਹ ਤਾਂ ਆਪਣੇ ਆ ਬੰਦੇ
ਨਹੀਂ ਨਹੀਂ ਮੈਂ ਛੱਡ ਦਿੰਦਾ ਖੁਸ਼ ਹੋ ਕੇ ਸਾਰਿਆਂ ਨਾਲੋਂ ਸਾਰਿਆਂ ਨਾਲੋਂ ਲੈਸ ਕਰਕੇ ਛੱਡੀ ਐ ਮੈਂ।
ਯਾਰ, ਖਿੱਚਿਆ ਨਹੀਂ ਜਾਂਦਾ। ਤੇਰੀ ਸੌ ਲੱਗੇ, ਇਹਨੂੰ ਪੁੱਛ ਕੇ ਆਪਾਂ ਮੈਨੂੰ ਪੁੱਛ ਕੇ ਦੇਖ ਲੈ, ਨਾਸਰ ਦੀ ਕਹੀ ਜਾਂਦੇ ਤੇਰੇ ਸਾਹਮਣੇ, ਬਬਲੀ ਕਹਿੰਦੇ ਸੀ ਕਿ ਨਹੀਂ?
ਲੱਗੀ ਜਾਂਦੇ ਨੇ ਰੁਪਈਏ ਲੱਗੀ ਜਾਂਦੇ ਨੇ ਮੇਰੇ ਤੇ, ਮੈਨੂੰ ਫੇਰ ਛੱਡ ਕੇ ਰਾਹ ਦੇ ਗਿਆ।
ਆਪਾਂ ਖਿੱਚ ਕੇ ਕਰੀ ਜਾਂਦੇ ਆ।
ਇਹ ਗਲਤੀ ਤਾਂ ਇੱਥੇ ਹੀ ਖਾ ਗਈ
ਜੇ ਖਿੱਚ ਕੇ ਨਹੀਂ ਕਰਦੇ ਤੁਸੀਂ ਤਾਂ ਦੱਸੋ, ਜੇ ਨਹੀਂ ਖਿੱਚ ਕੇ ਖਿੱਚ ਕੇ ਕਰਦੇ, ਪ੍ਰਮਾਤਮਾ ਦੀ ਕਸਮ ਆ, ਕੋਈ ਆਪਾਂ ਉਹੋ ਜਿਹਾ ਕੰਮ ਥੋੜੀ ਕਰਦੇ ਆ।
ਹੈ ਵੜਦੀ ਐ।
ਵੜਦੀ ਆ, ਕੇਸ ਕਰਦੀ ਆ, ਕੇਸ ਕਰਦੀ ਆ ਦਸ ਹਜ਼ਾਰ ਦਾ,
ਹਾਂ ਨਾ ਐ ਖਰੀ
ਹੈਂ
ਦਸ ਹਜ਼ਾਰ ਦਾ ਕੇਸ ਕਰਦੀ ਆ।
ਐ।
ਸੌਂ ਲੱਗੇ ਪਰ ਤੂੰ ਤਾਂ ਭਾਈਆਂ ਧਰਮ ਦੀ ਗੱਲ ਹੈ।
ਵਾਹ ਵੀ ਵਾਹ। ਅੱਠ ਦਿਨਾਂ ਦੀ ਸੂਈ ਐ ਭੈਣ ਚੋਦ ਮੈਂ ਘਰੇ ਕੋਈ ਜਾਊਂਗਾ ਅੱਸੀ ਹਜ਼ਾਰ ਰੁਪਏ ਦੁੱਧ ਲਿਆਂਦਾ ਹੈਗਾ।
ਉਹ ਯਾਰ ਮੈਂ ਫਿਰ ਉਹੀ ਗੱਲ ਕਿ ਮੈਂ ਤਾਂ ਇਹੀ ਕਹਿੰਦਾ ਪਹਿਲਾਂ ਨਵੇਂ ਪੁਰਾਣੇ ਕਰ ਲਿਓ, ਲਿਆ ਕੇ ਕੋਈ ਹੋਰ ਵੇਚ ਲਿਓ।
ਨਵੇਂ ਪੁਰਾਣੇ ਵੀ ਨਹੀਂ ਹੁੰਦੇ,
ਜੇ ਤਾਂ ਮੇਰੇ ਕੋਲੇ ਕੁਛ ਹੋਵੇ ਨਾ ਫੇਰ ਤਾਂ ਮੈਂ ਫੜਾ ਜਾਂਦਾ, ਆਧਾਰ ਲਿਆਇਆ ਹੋਵਾਂ।
ਪੁਰਾਣੇ ਵੀ ਨਹੀਂ ਪੂਰੇ ਹੁੰਦੇ ਹੈ।
ਮੈਂ ਤੈਨੂੰ ਇਹ ਥੋੜੀ ਗੱਲ ਕਹਿੰਦਾ ਵੀ ਤੂੰ ਵੀ ਵੀ ਤੂੰ ਉਧਾਰ ਲਿਆ ਜਾਂ ਨਗਦ ਲਿਆ।
ਨਹੀਂ ਨਹੀਂ ਤੈਨੂੰ ਨਹੀਂ ਮੈਂ ਕਹਿੰਦਾ, ਤਾਂ ਮੈਂ ਘਰੋਂ ਲਿਆਵਾਂ ਫੇਰ ਟੈਨਸ਼ਨ।
ਮਾੜਾ ਮੋਟਾ ਹੁੰਦਾ ਕਹਿੰਦੇ ਆ, ਫਰਕ ਜ਼ਿਆਦੇ ਆ।
ਨਹੀਂ ਯਾਰ, ਉਹ ਜੇ ਉਹ ਹੁੰਦਾ ਤਾਂ
ਨਹੀਂ, ਜ਼ਿਆਦੇ ਆ ਫਰਕ, ਹੁਣ ਕਹਿ ਨਹੀਂ
ਨਹੀਂ ਕਿਹੜੇ ਕਿਹੜੇ
ਉਹ ਮੈਂ ਇਹਦਾ ਵੀ ਵਜੂਦ ਦੇਖ ਕੇ ਰੁਪਈਏ ਲਾਉਣਾ ਗਾਹਕ ਨੇ, ਪੂਛ ਦਾ ਬੱਟਾ ਪੈਂਦਾ ਦੇਖ।
ਸਕਦੇ ਮਾੜਾ।
ਬਾਕੀ ਹੌਲੀ ਕੋਈ ਕੱਦ ਕਾਠ ਨਹੀਂ, ਮੈਂ ਕੱਲਾ ਦੁੱਧ ਨਹੀਂ ਨਾ ਦੇਖਣਾ ਬਬਲੀ ਯਾਰ, ਤੂੰ ਕੱਦ ਕਾਠ ਵੀ ਸਾਰਾ ਕੁਝ ਦੇਖਣਾ ਨਾ ਗਾਹਕ
ਦੁੱਧ ਆ, ਉਹ ਦੁੱਧ ਨਾਲ
ਉਹਨਾਂ ਦੇ ਚੱਲਣ ਵਾਲੀ
ਨੇ, ਉਹਨੇ ਚੱਲਣਾ ਨਹੀਂ ਨਾ ਰੌਲਾ ਤੇ।
ਦੁੱਧ ਦੇ ਜ਼ੋਰ ਨਾਲ ਹੀ ਵਿਕਦੀ ਹੁੰਦਾ ਹੈ।
ਮੈਂ ਤਾਂ ਇਹ ਵੀ ਦੇਖ ਤੂੰ ਵਜਨ ਵਜੂਦ ਤੇ ਵੀ ਰੁਪਈਏ ਲਾਉਣੇ ਅਗਲੇ ਨੇ, ਹਰੇਕ ਚੀਜ਼ ਦੇਖ ਕੇ ਰੁਪਈਏ ਲਾਉਣੇ ਬਬਲਿਆ।
ਲਾਊਗਾ ਵਜਨ ਜ਼ਰੂਰ।
ਤੁਸੀਂ ਕਿਹੜਾ ਨਿਆਣੇ ਆ ਕੁਛ ਫੇਰ।
ਉਹ ਤਾਂ ਠੀਕ ਆ, ਠੀਕ ਆ, ਵਜਨ ਵਜਨ ਦਾ ਬਥੇਰਾ ਮੈਂ ਦਾ ਮੈਂ ਤਾਂ ਕੋਈ ਛੋਟੀ
ਨਹੀਂ ਨਹੀਂ, ਹੌਲ ਹੋਈ ਆ ਕੋਈ, ਹੌਲ ਹੋਈ ਆ ਕੋਈ, ਬਾਹਲੀ ਵੱਡੀ ਨਹੀਂ।
ਉਹ ਦੇਖ ਲੈ ਖਿੱਚ ਕੇ ਹੁੰਦਾ ਕਰ ਲੈ ਮੈਂ ਵੀ ਮਾਰੀ
ਜੇ ਖਿੱਚਿਆ ਜਾਂਦਾ ਹੋਵੇ ਪਰਮਾਤਮਾ ਦੀ ਕਸਮ ਮੈਂ ਖਿੱਚ ਦਿੰਦਾ, ਮੇਰੀ ਜੇਬ 'ਚ ਥੋੜੀ ਜਾਣੇ ਯਾਰ।
ਮੈਨੂੰ ਪਤਾ, ਮੈਨੂੰ ਪਤਾ
ਮੈਂ ਤਾਂ ਕਹਿੰਦਾ ਵੀ ਇਹਨਾਂ ਦੀ ਡੂਢ ਲੱਖ ਦੀ ਵਿਕ ਜੇ,
ਦੇਖ ਬਬਲੀ ਯਾਰ, ਹੈਂ
ਨਹੀਂ ਕਰਦਾ, ਨਹੀਂ ਕਰਦਾ
ਆਪਾਂ ਕਹਿੰਦੇ ਕਿ ਡੂਢ ਲੱਖ ਦੀ ਵਿਕ ਜੇ ਭੈਣ ਚੋਦ ਦੀ, ਮੈਂ ਕੋਈ ਤੇਰੇ ਦੁੱਖੀ ਥੋੜੀ ਆ ਕੋਈ।
ਦੇਖ ਲਾ,
ਹੁਣ ਨਹੀਂ ਛੋਟੇ ਆਪਾਂ
ਪੁੱਛ ਲੈਨੇ ਬਾਪੂ ਨੂੰ ਬਾ ਕਿਉਂ ਬਾਪੂ ਫਿਰ ਕੀ ਕੀ ਫਰਕ ਹੈ ਤੇਰੀ ਗੱਲ?
ਕਿਵੇਂ
ਉਹ ਮੈਂ ਯਾਰ ਤੂੰ ਸਹੀ ਗੱਲ ਨਹੀਂ ਕਰੀ, ਤੇਰੀ ਸਹੁੰ
ਸਹੀ ਦਾ ਹੈ
ਯਾਰ, ਮੈਂ ਕੱਚੀ ਗੱਲ ਨਹੀਂ ਕਹੀ।
ਲੱਗੇ। ਉਹ ਨਹੀਂ ਨਹੀਂ ਉਹ ਮੈਂ
ਹਾਂ ਇੱਕੋ ਹੀ
ਮੈਂ ਵੀ ਕੱਚੀ ਜੀ ਕਿਹਾ
ਪੂਰੀ ਕਰ ਦਿਆਂਗੇ, ਸਹੀ ਗੱਲ ਹੈ।
ਮੈਂ ਤੇਰੀ ਤੇਰੀ ਗੱਲ ਨਾਲ ਮੈਂ ਸਹਿਮਤ ਹਾਂ, ਉਹ ਮੈਂ ਤੇਰੀ ਗੱਲ ਨਾਲ ਸਹਿਮਤ ਹਾਂ।
ਮੈਂ ਐਡੋ ਵੱਡੀ ਗੱਲ ਨਹੀਂ, ਆਹ ਰਿਜ਼ਕ ਤੋਂ ਵੱਡੀ ਕੋਈ ਗੱਲ ਨਹੀਂ ਵੀ ਆਪਾਂ ਅੱਜ ਅੱਜ ਹੀ ਮਸੂ ਰੱਖਣ ਲੱਗੇ ਆਂਗੇ।
ਉਹ ਯਾਰ ਉਹ ਨਹੀਂ ਗੱਲ, ਮੈਂ ਮੈਂ ਤੈਨੂੰ ਇਹ ਨਹੀਂ ਗੱਲ,
ਹਾਂ, ਇਹਦਾ ਕੋਈ ਨਹੀਂ ਹੱਥ ਕਰਦਾ ਹੁੰਦਾ।
ਐ ਤਾਂ
ਇਹ ਨਹੀਂ ਮੈਂ ਤੈਨੂੰ ਗੱਲ ਕਹਿੰਦਾ, ਇਹ ਨਹੀਂ ਮੈਂ ਤੈਨੂੰ ਗੱਲ ਕਹਿੰਦਾ।
ਇਹ ਗੱਲ ਮੈਂ ਦੱਸਤੀ, ਪੈਸਾ ਡੰਗਰ ਆਉਂਦਾ ਜਾਂਦਾ ਹੀ
ਗਾਹਕ ਨੇ ਵੀ
ਪੈਸੇ ਤਾਂ ਆਉਂਦਾ ਆਉਂਦਾ,
ਰਹਿੰਦਾ ਹੈਗਾ।
ਹਾਂ, ਗਾਹਕ ਨੇ ਪੈਸਾ ਬਾਈ ਦੇਖ ਕੇ ਲਾਉਣਾ ਹਰੇਕ ਚੀਜ਼ ਦਾ।
ਹਾਂ, ਇਹ ਨਹੀਂਗਾ।
ਹੁਣ ਕੱਦ ਕਾਠ ਵੀ ਨਾਰਮਲ ਚ ਪੈਂਦੇ ਆ,
ਕੱਦ ਕਾਠ ਵੀ ਦੇਖੂ, ਸਾਰਾ ਕੁਝ ਹੀ ਦੇਖੂਗਾ।
ਨਹੀਂ ਨਹੀਂ ਯਾਰ, ਆਪਾਂ ਵੀ ਦੇਖ ਕੇ ਲੈਨੇ ਆਂਗੇ।
ਹਰੇਕ ਚੀਜ਼ ਦੇਖ ਕੇ ਰੁਪਈਏ ਲੱਗਣੇ। ਹਾਂ ਦੇਖ ਲੈ ਵੀ ਬਬਲੇ, ਪੁੱਛ ਲੈ ਬਬਲੀ, ਠੀਕ ਆ ਬਈ, ਲਾ ਦੇ ਲਾ ਦੇ ਬੱਚਾ, ਮੰਨ ਜਾ ਗੱਲ।
ਦੇਖ ਬਬਲੀ, ਇੱਧਰ ਗਿਆ ਬਬਲੀ।
ਨਾਚ ਕਿਸ ਨੇ ਖੱਟਿਆ ਨਹੀਂ ਕੱਖ, ਨਾ ਨਾਚ ਕਿਸ ਨੇ ਕੱਖ ਖੱਟਿਆ ਨਹੀਂ।
ਲਾਲਚ ਤਾਂ ਕਰਦੇ ਨਹੀਂ, ਲਾਲਚ ਲਾਲਚ ਤਾਂ ਹੈ ਨਹੀਂਗਾ।
ਹੋਰ
ਕਿੰਨੇ ਬਬਲੀ? ਸਹੀ ਦੱਸੀ, ਸਹੀ ਦੱਸੀ।
ਹਾਂ, ਇਹਦਾ ਪੰਦਰਾਂ ਤੇ ਹੀ ਖੜਾ, ਪੰਜ ਤਾਂ ਮੈਨੂੰ ਹੀ ਵੱਢੀ ਆਊਗੀ।
ਉਹ ਫਿਰ ਹੁਣ ਤੂੰ ਇੱਕ ਗੱਲ, ਚੱਲ ਤੇਰੀ ਮਰਜ਼ੀ ਹੈ, ਮੈਂ ਤੈਨੂੰ ਇਹ ਕਹਿੰਦਾ ਦੇਖ ਪੰਮਿਆ, ਤੂੰ ਮੇਰੇ ਪਿਆ ਮਰ ਗਿਆ ਵੱਡਾ ਉਮਰ ਚ, ਤੇਰੀ ਗੱਲ ਨਾਲ ਮੈਂ ਸਹਿਮਤ ਹਾਂ, ਪਰ ਰੁਪਈਆ ਹਰੇਕ ਬੰਦਾ ਜਿਹੜਾ ਦਸਾਂ ਦਾ ਨੋਟ ਦਸਾਂ 'ਚ ਹੀ ਚੱਲਣਾ ਨਾ ਪੌਣੇ ਦਸਾਂ ਚੱਲਣ ਨਾ, ਮੇਰੇ ਕਹੇ ਉਹ ਸਵਾ 'ਚ ਚੱਲੇ,
ਇਹਦੇ ਸਾਰਾ ਕੁਝ ਦੇਖਣਾ ਪੈਂਦਾ। ਨਹੀਂ ਨਹੀਂ ਹੈ ਮੈਂ ਵਰਤਣਾ ਇਹ ਹਰ ਹਰ ਮੰਡੀ ਤੇ ਸਾਰੇ ਮਿਲ ਜੂਗਾ ਮੈਨੂੰ। ਨਹੀਂ, ਮੇਰੀ ਗੱਲ ਸੁਣ,
ਨਹੀਂ ਚੱਲਦਾ।
ਠੀਕ ਹੈ ਕਿ ਨਹੀਂ? ਦਸਾਂ ਦਾ ਨੋਟ ਦਸਾਂ 'ਚ ਚੱਲਣਾ।
ਇਹਦਾ ਵੀ ਸੋਣਾ ਯਾਰ, ਅਗਲੇ ਦੇ
ਇਹ ਤੂੰ
ਹਾਂ, ਮੈਂ ਤਾਂ ਇੱਕ ਗੱਲ ਆ, ਤਾਂ ਹੀ ਮੈਂ ਅੜੀ ਜਾਂਦਾ।
ਪੈਸੇ ਵੀ ਸੋਣੇ, ਇਹਦਾ ਵੀ ਸੋਣਾ। ਹੂੰ
ਹਾਂ, ਹੁਣ ਨਾ ਟੱਪ ਕੇ ਆਉਂਦਾ ਟਿੱਪੀ ਟਿੱਪੀ ਟੱਪ ਕੇ ਆਉਂਦਾ।
ਨਹੀਂ ਨਹੀਂ ਤੂੰ ਆੜਦਾ ਤੇਰੀ ਕਈ ਵਾਰ ਤੁਸੀਂ ਜੇਤ ਚੱਕ ਲੈਂਦੇ ਹੋ, ਕਰਿਆ ਕੀ ਜਾਵੇ ਹੈ ਨਾ।
ਨਹੀਂ ਚੱਕ, ਉਹ ਉਹ ਧਾਰੀਆ ਚੱਕੂਗਾ।
ਹੁਣ ਵਜਨ ਵਜੂਦ ਦੇ ਹਿਸਾਬ ਨਾਲ ਹੁਣ ਤੂੰ ਕਹੀ ਨਾ ਮੈਂ ਬੋਡੀ ਦੇ ਲਈ, ਤੂੰ ਵੀ ਜੇਤ ਚੱਕੀ ਆ। ਹੁਣ ਦੇਖ ਲੈ ਕੱਦ ਕਾਠ ਦੇਖ ਲੈ, ਥੱਲੇ ਦੇਖ ਲੈ ਭੈਣ ਚੋਦ ਨੂੰ ਮੈਂ ਗਲੜੇ ਵਰਗੀ ਮੈਂ ਇੱਕ ਪੰਜ ਦੀ ਲਈ ਆ ਬੁੱਟਾ ਤੋਂ।
ਨਹੀਂ, ਰੱਸੀ ਪੈਂਦੀ ਭੈਣ ਚੋਦਾ ਤੋਂ।
ਕਈ ਵਾਰੀ ਤੁਸੀਂ ਵੀ ਜੇਤ ਵਰ ਜਾਂਦੇ, ਹੁਣ ਕੀ ਕਰਿਆ ਜਾਵੇ ਬਾਕੀ ਹੂੰ ਪੈਂਦਾ ਨਹੀਂ ਨਾ, ਜੇ ਪੈਂਦਾ ਹੁੰਦਾ ਚੱਲ।
ਕੁਛ ਨਾ ਬਈ, ਪਾਲਾ ਜੇ ਬੰਦੇ ਤਾਂ ਪਾਲਾ ਜੇ ਬੰਦਾ ਪੰਜ ਚਾਰ ਸੌ।
ਉਹ ਬਹੁਤ ਜਗ੍ਹਾ ਦੇ ਰਿਹਾ ਤੂੰ ਜ਼ਬਰਦਸਤੀ।
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਪਹੁੰਚੇ ਹਾਂ ਜੀ ਡੱਬਵਾਲੀ ਮੰਡੀ ਤੇ। ਤੇ ਇੱਥੇ ਇੱਕ ਛੋਟਾ ਜਿਹਾ ਬੱਚਾ ਜੀ ਕਹਿੰਦਾ ਜੀ ਸਾਡੀ ਮੱਝ ਦੀ ਵੀਡੀਓ ਜ਼ਰੂਰ ਬਣਾ ਕੇ ਜਾਓ। ਤੇ ਕਾਲ ਕਾਲ ਚ ਇਹਨੇ ਹੁਣ ਜਿਹੜੀ ਆ ਰੱਸਾ ਜਿਹੜਾ ਮੱਝ ਦੇ ਖੁਰ ਚ ਫਸਾ ਲਿਆ ਤੇ ਐਕਸਾਈਟਡ ਜ਼ਿਆਦਾ ਸੀਗਾ, ਕਹਿੰਦਾ ਵੀਡੀਓ ਬਣਾ ਕੇ ਜਾਓ ਬਾਈ ਸਾਡੀ। ਮਾਹੇ ਜ਼ਰੂਰ ਬਣਾਵਾਂਗੇ, ਕਿਉਂ ਨਹੀਂ ਬਣਾਵਾਂਗੇ। ਲਓ ਜੀ ਮੱਝ ਦਾ ਤੋਰਾ ਚੈੱਕ ਕਰੋ ਜੀ, ਚੰਗੀ ਤੇ ਸੋਹਣੀ ਮੱਝ ਹੈ। ਤੇ ਕਰਦੇ ਆਂ ਗੱਲਬਾਤ ਬੱਚੇ ਨਾਲ, ਕਿਹੜਾ ਪਿੰਡ ਆ, ਕਿੱਥੋਂ ਆਏ ਹੋ ਤੁਸੀਂ? ਲਓ ਜੀ।